ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਮਾਰਨਿੰਗ ਤੋਂ ਵਲੌਗ ਸਟਾਰਟ ਕਰ ਰਹੇ ਹਾਂ ਤੇ ਇੱਥੇ ਮੈਂ ਨਿਮਰਤ ਨੂੰ ਸਕੂਲ ਭੇਜ ਚੁੱਕੀ ਹਾਂ। ਉਸ ਤੋਂ ਬਾਅਦ ਉਹਦੇ ਪਾਪਾ ਹਾਲੇ ਇੱਥੇ ਸੀਗੇ, ਉਹ ਨਹਾ ਰਹੇ ਸੀਗੇ। ਮੈਂ ਸੋਚਿਆ ਚ ਨਾ ਪਹਿਲਾਂ ਜਿਹੜਾ ਸਾਫ਼ ਸਫਾਈ ਦਾ ਕੰਮ ਨਿਬੇੜ ਦਿੰਦੀ ਹਾਂ। ਔਰ ਅੱਜ ਨਾ ਬੈੱਡ ਸ਼ੀਟ ਕਾਫੀ ਜ਼ਿਆਦਾ ਗੰਦੀ ਹੋਈ ਪਈ ਸੀ ਤੇ ਇਹਨੂੰ ਅੱਜ ਆਪਾਂ ਧੋਵਾਂਗੇ, ਇਸ ਕਰਕੇ ਮੈਂ ਇਹਨੂੰ ਕੱਢ ਰਹੀ ਸੀ। ਮੈਂ ਕਿਹਾ ਚਲੋ ਇਹਨੂੰ ਮੈਂ ਧੋਣ ਵਾਲੇ ਕੱਪੜਿਆਂ ਵਿੱਚ ਰੱਖ ਆਉਂਦੀ ਹਾਂ। ਔਰ ਅੱਜ ਨਾ ਮੈਂ ਥੋੜ੍ਹੇ ਹੀ ਕੱਪੜੇ ਸੀਗੇ, ਇੰਨੇ ਨਹੀਂ ਹੈਗੇ ਸੀਗੇ, ਇਸ ਕਰਕੇ ਉਹਨਾਂ ਨੂੰ ਨਾ ਹੱਥ ਨਾਲ ਹੀ ਧੋ ਲੂੰਗੀ। ਅਤੇ ਇਹਨੂੰ ਮੈਂ ਹਾਲੇ ਫਿਲਹਾਲ ਬਾਹਰ ਰੱਖ ਆਉਂਦੀ ਹਾਂ। ਜਦੋਂ ਮੇਰਾ ਸਾਰਾ ਕੰਮ ਨਿਬੜ ਗਿਆ ਲਾਸਟ 'ਤੇ, ਉਸ ਤੋਂ ਬਾਅਦ ਜਿਹੜਾ ਕੱਪੜਿਆਂ ਦਾ ਕੰਮ ਮੈਂ ਨਿਬੇੜੂੰਗੀ, ਕਿਉਂਕਿ ਜੇ ਹੱਥ ਨਾਲ ਧੋਣੇ ਆ ਫਿਰ ਮੈਂ ਸਾਰਾ ਕੰਮ ਨਿਬੇੜਨ ਤੋਂ ਬਾਅਦ ਹੀ ਜਿਹੜਾ ਧੋਊਂਗੀ, ਕਿਉਂਕਿ ਜਦੋਂ ਮਸ਼ੀਨ ਲੱਗੀ ਹੁੰਦੀ ਆ ਹੈ ਨਾ, ਉਦੋਂ ਤਾਂ ਬੰਦਾ ਨਾਲ ਦੀ ਨਾਲ ਸਿੱਟ ਦਿੰਦਾ ਮਸ਼ੀਨ ਦੇ ਵਿੱਚ। ਅਤੇ ਹੁਣ ਜੇ ਹੱਥ ਨਾਲ ਧੋਣੇ ਆ ਫਿਰ ਮੈਂ ਸਾਰਾ ਕੰਮ ਜਿਹੜਾ ਖਤਮ ਕਰਨ ਤੋਂ ਬਾਅਦ ਜਿਹੜਾ ਕੱਪੜੇ ਜਿਹੜੇ ਧੋਊਂਗੀ। ਅਤੇ ਇੱਥੇ ਜੀ ਮੈਂ ਰੂਮ ਦੀ ਸਫਾਈ ਕਰਨ ਲੱਗੀ ਸੀ। ਔਰ ਨਾ ਮਾਰਨਿੰਗ ਟਾਈਮ ਐ ਹੁੰਦਾ ਕਿ ਇੱਕ ਵਾਰੀ ਨਿਮਰਤ ਨੂੰ ਤਿਆਰ ਕਰਕੇ, ਨਿਮਰਤ ਦਾ ਟਿਫਨ ਜਿਹੜਾ ਪੈਕ ਕਰਕੇ ਜਿਹੜਾ ਇੱਕ ਵਾਰੀ ਉਹਨੂੰ ਭੇਜਦਾ, ਉਸ ਤੋਂ ਬਾਅਦ ਜਿਹੜੇ ਆਪਣੇ ਹੌਲੀ ਹੌਲੀ ਜਿਹੜੇ ਕੰਮ ਨਿਬੇੜਦਾ। ਔਰ ਜਦੋਂ ਤੱਕ ਨਿਮਰਤ ਦੇ ਪਾਪਾ ਨਿਮਰਤ ਨੂੰ ਛੱਡ ਕੇ ਆਉਂਦੇ ਆ, ਉਦੋਂ ਤੱਕ ਉਹਨਾਂ ਦੀ ਰੋਟੀ ਵੀ, ਉਹਨਾਂ ਦਾ ਬ੍ਰੇਕਫਾਸਟ ਵੀ ਮੈਂ ਤਿਆਰ ਕਰ ਦਿੰਦੀ ਹੁੰਦੀ ਹਾਂ ਅਤੇ ਨਾਲ ਦੀ ਨਾਲ ਆਪਣਾ ਵੀ ਜਿਹੜਾ ਤਿਆਰ ਕਰ ਲੈਂਦੀ ਹਾਂ, ਕਿਉਂਕਿ ਐਂ ਹੁੰਦਾ ਨਾ ਫਿਰ ਵਾਰੀ ਵਾਰੀ ਫਿਰ ਐ ਰਸੋਈ ਦੀ ਸਫਾਈ ਵੀ ਕਰਨੀ ਹੁੰਦੀ ਆ। ਤਾਂ ਕਰਕੇ ਮੈਨੂੰ ਐਂ ਹੁੰਦਾ ਵੀ ਲੱਗੇ ਹੱਥ ਰੋਟੀ ਬਣਾ ਕੇ ਉਸ ਤੋਂ ਬਾਅਦ ਜਿਹੜਾ ਮੈਂ ਕਿਚਨ ਦੀ ਸਫਾਈ ਕਰਦਾ। ਔਰ ਹੁਣ ਤਾਂ ਨਾ ਮੈਂ ਜਲਦੀ ਉੱਠਣ ਲੱਗ ਗਈ ਹਾਂ, ਇਸ ਕਰਕੇ ਮੈਨੂੰ ਭੁੱਖ ਵੀ ਜਲਦੀ ਲੱਗ ਜਾਂਦੀ ਆ ਮਾਰਨਿੰਗ ਟਾਈਮ। ਪਹਿਲਾਂ ਮੈਂ ਲੇਟ ਹੋ ਜਾਂਦੀ ਹੁੰਦੀ ਸੀ, ਪਰ ਹੁਣ ਮੈਂ ਜਿਹੜਾ ਸਾਢੇ ਅੱਠ ਵਜੇ ਜਾਂ ਨੌ ਵਜੇ ਤੱਕ ਜਿਹੜਾ ਮੈਂ ਬ੍ਰੇਕਫਾਸਟ ਕਰ ਲੈਂਦੀ ਹਾਂ। ਅਤੇ ਚੰਗਾ ਵੀ ਹੈ, ਕਿਉਂਕਿ ਜਦੋਂ ਅਸੀਂ ਲੇਟ ਕਰਦੇ ਨਾ ਫਿਰ ਆਪਣੇ ਸਰੀਰ 'ਚ ਜਿਹੜੀ ਐਨਰਜੀ ਨਹੀਂ ਹੁੰਦੀ। ਮੈਂ ਸੱਚ ਦੱਸਾਂ ਤਾਂ ਜਿੱਦਣ ਦਾ ਮੈਂ ਆਪਣਾ ਰੂਟੀਨ ਸਹੀ ਰੱਖਿਆ ਨਾ, ਅਤੇ ਮੇਰਾ ਸਰੀਰ 'ਚ ਮੈਨੂੰ ਥੋੜ੍ਹਾ ਫਰਕ ਲੱਗ ਰਿਹਾ। ਜਿੱਦਾਂ ਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ ਹੋਇਆ ਕਿ ਮੇਰੇ ਸਰੀਰ 'ਚ ਨਾ ਬਹੁਤ ਜ਼ਿਆਦਾ ਪੇਨ ਹੁੰਦੀ ਸੀਗੀ, ਬਟ ਉਹ ਮੈਨੂੰ ਟੱਚਵੁੱਡ ਪਹਿਲਾਂ ਨਾਲੋਂ ਠੀਕ ਲੱਗ ਰਿਹਾ, ਕਿਉਂਕਿ ਮੈਂ ਆਪਣਾ ਜਿਹੜਾ ਰੂਟੀਨ ਆ ਉਹ ਚੇਂਜ ਕੀਤਾ ਆ। ਅਰਲੀ ਮਾਰਨਿੰਗ ਮੈਂ ਜਦੋਂ ਉੱਠਦੀ ਹਾਂ, ਉਸ ਤੋਂ ਬਾਅਦ ਯੋਗਾ, ਐਕਸਰਸਾਈਜ਼ ਵਗੈਰਾ ਕਰਦੀ ਹਾਂ ਨਾ, ਅਤੇ ਮੈਂ ਆਪਣੇ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਨਾਲ ਕਰਦੀ ਹਾਂ। ਇਸ ਕਰਕੇ ਮੇਰਾ ਦਿਨ ਵੀ ਆ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ। ਹੋਰ ਨਾ ਕੱਲ੍ਹ ਸੱਤ ਤਰੀਕ ਦਿਨ ਬੁੱਧਵਾਰ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਸਾਰੇ ਪੰਜਾਬ 'ਚ, ਸ਼ਾਇਦ ਆਲਮੋਸਟ ਸਾਰੇ ਇੰਡੀਆ ਵਿੱਚ ਹੀ ਇਹ ਮੌਕ ਡਰਿਲ ਜਿਹੜੀ ਕਰਵਾਈ ਗਈ ਆ। ਜਿੱਦਾਂ ਕਿ ਤੁਹਾਨੂੰ ਪਤਾ ਪਾਕਿਸਤਾਨ ਨਾਲ ਪਾਕਿਸਤਾਨ ਨਾਲ ਜਿਹੜੀ ਲੜਾਈ ਵਗੈਰਾ ਹੋ ਰਹੀ ਹੈ ਇੰਡੀਆ ਦੀ, ਹੈ ਨਾ, ਉਹਦੇ ਕਰਕੇ ਜਿਹੜਾ ਕੱਲ੍ਹ ਸਾਰੇ ਹੀ ਲਾਈਟ ਆਫ ਕੀਤੀ ਹੋਈ ਸੀ। ਉਹਦੇ ਕਰਕੇ ਨਾ ਸਾਰੇ ਕਿਤੇ ਡਰ ਦਾ ਮਾਹੌਲ ਬਣਿਆ ਹੋਇਆ ਸੀ। ਬੱਚੇ ਬੱਚੇ ਵਿੱਚ ਜਿਹੜਾ ਡਰ ਦਾ ਮਾਹੌਲ ਲੱਗਿਆ ਬਣਿਆ ਹੋਇਆ ਸੀਗਾ। ਸਾਡੀ ਗੱਲ ਦੱਸਾਂ ਤਾਂ ਸਾਡੇ ਘਰ ਦੇ ਬੱਚੇ ਬਹੁਤ ਜ਼ਿਆਦਾ ਡਰੇ ਹੋਏ ਸੀ। ਉਹਨਾਂ ਨੂੰ ਤਾਂ ਐਂ ਸੀ ਕਿ ਜਦੋਂ ਲਾਈਟ ਆਫ ਹੋਈ ਤਾਂ ਸਾਡੇ ਉੱਤੇ ਜਿਹੜਾ ਬੰਬ ਸਿੱਟ ਦੇਣਾ ਆ। ਹੈ ਤਾਂ ਵੈਸੇ ਮਜ਼ਾਕ ਵਾਲੀ ਗੱਲ ਨਹੀਂ ਹੈ, ਬਟ ਹਾਲਾਤ ਜਿਹੜੇ ਇਹੋ ਜਿਹੇ ਹੀ ਬਣੇ ਹੋਏ ਆ। ਸਾਰੇ ਕਿਤੇ ਦੇਸ਼ ਵਿੱਚ ਜਿਹੜਾ ਹੁਣ ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਹੁਣ ਜਿਹੜੀਆਂ ਲੜਾਈਆਂ ਸਟਾਰਟ ਹੋਣੀਆਂ ਨੇ, ਹੈ ਨਾ, ਬਹੁਤ ਜ਼ੋਰਾਂ ਸ਼ੋਰਾਂ ਨਾਲ ਉਹਦੀ ਤਿਆਰੀ ਹੋਈ ਪਈ ਆ।
ਭਾਰਤ ਵੱਲੋਂ ਬਹੁਤ ਜ਼ਿਆਦਾ ਜਿਹੜੀਆਂ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ, ਮਿਸਾਈਲਾਂ ਵਗੈਰਾ, ਹੈ ਨਾ, ਕਿਉਂਕਿ ਹੁਣ ਦੇਖੋ ਭਾਰਤ ਜਿਹੜਾ ਬਹੁਤ ਵੱਡਾ ਸ਼ਕਤੀਸ਼ਾਲੀ ਦੇਸ਼ ਜਿਹੜਾ ਬਣ ਚੁੱਕਿਆ ਆ। ਕਿਉਂਕਿ ਨਾ ਦੇਖੋ, ਪਹਿਲਾਂ ਸਾਰੇ ਮੋਦੀ ਨੂੰ ਕਹਿੰਦੇ ਹੁੰਦੇ ਸੀ, ਮੈਂ ਤਾਂ ਹਮੇਸ਼ਾ ਹੀ ਮੋਦੀ ਦੇ ਪੱਖ ਵਿੱਚ ਸੀਗੀ, ਕਿਉਂਕਿ ਮੋਦੀ ਦੇਸ਼ ਦੇਸ਼ ਵਿੱਚ ਜਾ ਕੇ ਜਿਹੜੀਆਂ ਜਾਣਕਾਰੀਆਂ ਉਹਨਾਂ ਨੇ ਪ੍ਰਾਪਤ ਕੀਤੀਆਂ ਨੇ, ਉਸ ਤੋਂ ਬਾਅਦ ਆਪਣੇ ਦੇਸ਼ 'ਤੇ ਜਿਹੜੀਆਂ ਅਪਲਾਈਆਂ ਅਪਲਾਈ ਕਰੀ ਆ, ਹੈ ਨਾ, ਅਤੇ ਆਪਣੇ ਦੇਸ਼ ਵਾਸਤੇ ਬਹੁਤ ਕੁਛ ਕਰਿਆ ਉਹਨਾਂ ਨੇ। ਬਾਕੀ ਕਿਸੇ ਨੂੰ ਨਹੀਂ ਪਤਾ ਲੱਗਦਾ, ਉਹ ਨੌਲੇਜ ਦੀ ਗੱਲ ਹੁੰਦੀ ਆ। ਅਤੇ ਬਹੁਤ ਚੀਜ਼ਾਂ ਉਹਨਾਂ ਨੇ ਆਪਣੇ ਸੰਬੰਧ ਜਿਹੜੇ ਆ ਦੂਜੇ ਦੇਸ਼ਾਂ ਨਾਲ ਵਧੀਆ ਬਣਾਏ ਆ, ਜਿਹਦੇ ਕਰਕੇ ਅੱਜ ਉਹਨਾਂ ਨੂੰ ਬਹੁਤ ਜ਼ਿਆਦਾ ਹੈਲਪ ਮਿਲ ਰਹੀ ਆ। ਅਤੇ ਪਾਕਿਸਤਾਨ ਦੇਖੋ ਬਹੁਤ ਵਾਰੀ ਕੋਸ਼ਿਸ਼ ਕਰਦਾ ਆ ਇੰਡੀਆ ਨੂੰ ਨੀਚੇ ਗਿਰਾਉਣ ਦੀ, ਇੰਡੀਆ ਨਾਲ ਜਿਹੜੀ ਦੁਸ਼ਮਣੀ ਲੈਣ ਦੀ, ਹੈ ਨਾ, ਜਦ ਕਿ ਉਹਨੂੰ ਪਤਾ ਆ ਸਾਰਾ ਕੁਛ ਇੰਡੀਆ ਵੱਲੋਂ ਉਹਨਾਂ ਨੂੰ ਦਿੱਤਾ ਜਾਂਦਾ ਆ। ਔਰ ਪਾਕਿਸਤਾਨ ਇੰਨਾ ਮਜ਼ਬੂਤ ਦੇਸ਼ ਵੀ ਨਹੀਂ ਹੈਗਾ, ਫਿਰ ਵੀ ਪਤਾ ਨਹੀਂ ਕਿਉਂ ਹਮੇਸ਼ਾ ਉਹ ਦੁਸ਼ਮਣੀ ਜਿਹੜੀ ਆ ਮੂਹਰੇ ਰੱਖਦਾ ਆ। ਹਿੰਦੁਸਤਾਨ ਹਮੇਸ਼ਾ ਉਹਦੇ ਨਾਲ ਹੱਥ ਮਿਲਾਉਣਾ ਚਾਹੁੰਦਾ ਆ, ਫਿਰ ਵੀ ਜਿਹੜਾ ਪਾਕਿਸਤਾਨ ਹੈ ਨਾ, ਕੋਈ ਨਾ ਕੋਈ ਇਹੋ ਜਿਹੀ ਚੀਜ਼ ਕਰ ਹੀ ਜਾਂਦਾ ਆ ਤਾਂ ਕਿ ਜਿਹੜੀ ਦੁਸ਼ਮਣੀ ਆ ਫਿਰ ਜਿਹੜੀ ਅੱਗੇ ਵੱਧ ਜਾਂਦੀ ਹੈ, ਹੈ ਨਾ। ਜਿੱਦਾਂ ਕਿ ਪਹਿਲਗਾਮ ਵਿੱਚ ਪਿਛਲੇ ਮਹੀਨੇ ਤੋਂ ਜਿਹੜਾ ਹਮਲਾ ਹੋਇਆ ਸੀ ਨਾ, ਉਹਦੇ ਕਰਕੇ ਜਿਹੜਾ ਇਹ ਕੱਲ੍ਹ ਜਿਹੜੀਆਂ ਮਿਸਾਈਲਾਂ ਚਲਾਈਆਂ ਗਈਆਂ ਭਾਰਤ ਵੱਲੋਂ, ਹੈ ਨਾ, ਉਹਦੇ ਕਰਕੇ ਜਿਹੜਾ ਉਸ ਜਿਹੜੇ ਇਲਾਕੇ ਸੀਗੇ, ਜਿਹੜੇ ਦਹਿਸ਼ਤ ਵਾਲੇ ਇਲਾਕੇ ਸੀਗੇ, ਹੈ ਨਾ, ਆਤੰਕ ਵਾਲੇ ਇਲਾਕੇ ਸੀਗੇ, ਉਹਨਾਂ 'ਤੇ ਜਿਹੜਾ ਹਮਲਾ ਕੀਤਾ ਹੋਇਆ ਸੀ, ਉਹਦੇ ਕਰਕੇ ਭਾਰੀ ਜਿੱਤ ਜਿਹੜੀ ਆ ਇੰਡੀਆ ਨੂੰ ਮਿਲੀ ਆ। ਸਾਰਿਆਂ ਵਿੱਚ ਖੁਸ਼ੀ ਦਾ ਮਾਹੌਲ ਜਿਹੜਾ ਇੱਕ ਤਰ੍ਹਾਂ ਦਾ ਉਸ ਚੀਜ਼ ਦਾ ਜਿਹੜਾ ਬਦਲਾ ਕੱਲ੍ਹ ਜਿਹੜਾ ਸਿੰਦੂਰ ਆਪਰੇਸ਼ਨ ਚਲਾਇਆ ਹੋਇਆ ਨਾ, ਉਹ ਵਾਲਾ ਉਹਨਾਂ ਨੇ ਪਹਿਲਗਾਮ 'ਚ ਜਿਹੜਾ ਹਮਲਾ ਹੋਇਆ ਸੀ, ਉਹਦਾ ਹੀ ਬਦਲਾ ਲਿਆ। ਬਾਕੀ ਦੇਖੋ, ਲੜਾਈਆਂ ਤਾਂ ਜਿੰਨੀਆਂ ਮਰਜ਼ੀ ਕਰੀ ਚਲੋ, ਹੈ ਨਾ, ਕਿਉਂਕਿ ਬਦਲਾ ਜਦੋਂ ਅਸੀਂ ਲੈਣ ਦੀ ਭਾਵਨਾ ਰੱਖਦੇ ਹਾਂ, ਫਿਰ ਅੱਗੇ ਤੋਂ ਅੱਗੇ ਜਿਹੜਾ ਕੰਮ ਵੱਧਦਾ ਹੀ ਆ, ਘੱਟਦਾ ਨਹੀਂ ਹੈਗਾ। ਬ ਜਿੱਥੋਂ ਤੱਕ ਮੈਨੂੰ ਲੱਗਦਾ, ਮੈਂ ਚਾਹੁੰਦੀ ਹਾਂ ਕਿ ਇਹ ਲੜਾਈਆਂ ਜਿਹੜੀਆਂ ਹੋਣੀਆਂ ਹੀ ਨਹੀਂ ਚਾਹੀਦੀਆਂ, ਇਹਨੂੰ ਇੱਥੇ ਹੀ ਖਤਮ ਕਰਨਾ ਚਾਹੀਦਾ, ਕਿਉਂਕਿ ਦੇਖੋ ਇਹਦਾ ਸਾਰਿਆਂ ਨੂੰ ਨੁਕਸਾਨ ਹੀ ਆ, ਫਾਇਦਾ ਤਾਂ ਕੋਈ ਨਹੀਂ ਹੋਣ ਵਾਲਾ, ਹੈ ਨਾ। ਬਾਕੀ ਸਰਕਾਰਾਂ ਆਪਣੇ ਹਿਸਾਬ ਨਾਲ ਦੇਖਦੀਆਂ ਨੇ, ਆਪਾਂ ਤਾਂ ਸਿਰਫ ਕਹਿ ਸਕਦੇ ਹਾਂ, ਕਿਉਂਕਿ ਜਿੰਨਾ ਅਸੀਂ ਬਦਲੇ ਲੈਣ ਦੀ ਭਾਵਨਾ ਮਨ ਵਿੱਚ ਰੱਖਦੇ ਹਾਂ, ਉਹ ਕਿਸੇ ਵੀ ਤਰ੍ਹਾਂ, ਚਾਹੇ ਦੇਸ਼ ਨਾਲ, ਚਾਹੇ ਘਰ 'ਚ, ਚਾਹੇ ਆਂਢ ਗੁਆਂਢ 'ਚ, ਉਹ ਅੱਗੇ ਤੋਂ ਅੱਗੇ ਵੱਧਦਾ ਹੀ ਜਾਂਦਾ, ਉਹਦਾ ਕੋਈ ਸੋਲਿਊਸ਼ਨ ਹੁੰਦਾ ਨਹੀਂ ਹੈਗਾ। ਇਸ ਕਰਕੇ ਹੁਣ ਸਰਕਾਰਾਂ ਨੂੰ ਵੀ ਇਹ ਚਾਹੀਦਾ ਵੀ ਕੋਈ ਇਸ ਤਰੀਕੇ ਦਾ ਸੋਲਿਊਸ਼ਨ ਕੱਢਣਾ ਚਾਹੀਦਾ ਵੀ ਤਾਂ ਕਿ ਕਿਸੇ ਦਾ ਵੀ ਜਿਹੜਾ ਕੋਈ ਨੁਕਸਾਨ ਹੋਵੇ ਨਾ, ਕਿਉਂਕਿ ਸਾਰੇ ਹੀ ਦੇਖੋ, ਸਾਰਿਆਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਵੀ ਦੇਖੋ ਬਣੂਗਾ ਕੀ, ਹੈ ਨਾ। ਬੱਚੇ ਬੱਚੇ ਡਰੇ ਪਏ ਆ ਵੀ ਪਤਾ ਨਹੀਂ ਹੁਣ ਸਾਡਾ ਕੀ ਬਣੂਗਾ। ਔਰ ਕੱਲ੍ਹ ਨਾ ਵਲੋਗ ਵੀ ਮੇਰਾ ਇਸ ਕਰਕੇ ਨਹੀਂ ਆਇਆ ਹੈਗਾ, ਕਿਉਂਕਿ ਐਂ ਸੀਗਾ ਵੀ ਪਤਾ ਨਹੀਂ ਕੀ ਹੋਊਗਾ। ਔਰ ਲਾਈਟ ਤਾਂ ਇੰਨੇ ਚਿਰ ਗਈ ਨਹੀਂ ਸੀ। ਸਾਡੇ ਬਰਨਾਲੇ ਏਰੀਏ 'ਚ ਦੱਸਾਂ ਤਾਂ ਅੱਠ ਤੋਂ ਲੈ ਕੇ ਅੱਠ ਦਸ ਤੱਕ ਜਿਹੜੀ ਲਾਈਟ ਦਾ ਕੱਟ ਸੀਗਾ।
ਅਤੇ ਫਿਰ ਜਲਦੀ ਹੀ ਲਾਈਟ ਆ ਗਈ ਸੀ। ਇਸ ਤੋਂ ਜ਼ਿਆਦਾ ਤਾਂ ਲਾਈਟ ਸਾਡੇ ਊਂ ਹੀ ਕੱਟ ਹੋ ਜਾਂਦਾ ਵਾ। ਪਰ ਕੱਲ੍ਹ ਇੰਨਾ ਮੈਨੂੰ ਜਿਵੇਂ ਸਾਇਰਨ ਵਗੈਰਾ ਕਹਿ ਰਹੇ ਸੀ ਕਾਫੀ ਜ਼ਿਆਦਾ, ਕਿਉਂਕਿ ਨਾ ਮੀਡੀਆ ਕਾਫੀ ਜ਼ਿਆਦਾ ਗੱਲਾਂ ਨੂੰ ਉਛਾਲ ਉਛਾਲ ਕੇ ਦੱਸਦਾ ਆ, ਉਨੀਆਂ ਗੱਲਾਂ ਹੁੰਦੀਆਂ ਨਹੀਂ ਹੈਗੀਆਂ ਜਿੰਨੀਆਂ ਮੀਡੀਆ ਬਣਾ ਦਿੰਦਾ ਆ। ਮੈਂ ਨਿਊਜ਼ ਚੈਨਲ ਲਗਾਇਆ ਹੋਇਆ ਸੀ, ਨਿਊਜ਼ ਵਿੱਚ ਮੈਂ ਲਾਈਵ ਦੇਖ ਰਹੀ ਸੀ ਕਿ ਜਿੱਦਾਂ ਉਹ ਦੱਸ ਰਹੇ ਸੀ ਅਤੇ ਐਂ ਲੱਗ ਰਿਹਾ ਸੀ ਵੀ ਪਤਾ ਨਹੀਂ ਜਿਵੇਂ ਕੀ ਹੋਊਗਾ। ਬਟ ਸ਼ਾਮ ਦੇ ਟਾਈਮ ਜਦੋਂ ਅੱਠ ਵਜੇ ਦਾ ਜਿ ਜਿਵੇਂ ਕਿ ਉਹਨਾਂ ਨੇ ਟਾਈਮ ਦਿੱਤਾ ਹੋਇਆ ਸੀ ਨਾ, ਜਦੋਂ ਉਹ ਲਗਾ ਉਦੋਂ ਉਹ ਟਾਈਮ ਹੋਇਆ ਨਾ, ਉਦੋਂ ਮੈਨੂੰ ਇਹੋ ਜਿਹਾ ਕੁਛ ਨਹੀਂ ਵੇਖਣ ਨੂੰ ਮਿਲਿਆ ਹੈਗਾ। ਔਰ ਕੱਲ੍ਹ ਨਾ ਸਬਜ਼ੀ ਤਾਂ ਮੈਂ ਪਹਿਲਾਂ ਹੀ ਬਣਾ ਕੇ ਰੱਖ ਲਈ ਸੀ। ਮੈਨੂੰ ਐਂ ਸੀ ਵੀ ਲਾਈਟ ਦਾ ਕੱਟ ਹੋ ਜਾਊਗਾ, ਫਿਰ ਸ਼ਾਇਦ ਕੁਛ ਦਿਖੇ ਨਾ, ਕਿਉਂਕਿ ਜਿੱਦਾਂ ਕਿ ਸਰਕਾਰਾਂ ਵੱਲੋਂ ਕਿਹਾ ਗਿਆ ਸੀ ਵੀ ਲਾਈਟ ਆਫ ਕਰ ਦੇਣੀ ਹੈ, ਚੁੱਲ੍ਹੇ ਤੱਕ ਵੀ ਨਹੀਂ ਜਲਾਉਣੇ ਹੈਗੇ। ਤਾਂ ਕਰਕੇ ਮੈਂ ਆਪਣੀ ਸਬਜ਼ੀ ਦਾ ਪ੍ਰਬੰਧ ਪਹਿਲਾਂ ਹੀ ਕਰ ਲਿਆ ਸੀ, ਕਿਉਂਕਿ ਦੇਖੋ ਕੀ ਪਤਾ ਕਿਵੇਂ ਦੇ ਹਾਲਾਤ ਬਣਦੇ ਹੈ ਨਾ। ਜਿਵੇਂ ਦੀਆਂ ਇੰਸਟਰਕਸ਼ਨਸ ਮਿਲਦੀਆਂ ਨੇ ਸਾਨੂੰ ਅੱਗੋਂ, ਸਾਨੂੰ ਉਹ ਫੋਲੋ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਸਰਕਾਰ ਦੇ ਨਾਲ ਆ, ਸਾਰਿਆਂ ਦੇ ਨਾਲ ਆ। ਜੇ ਅਸੀਂ ਸਾ ਸਰਕਾਰ ਦਾ ਸਾਥ ਦੇਵਾਂਗੇ ਤਾਂ ਹੀ ਜਿਹੜਾ ਉਹ ਕੁਛ ਕਰ ਸਕਦੇ ਹਾਂ ਨਾ। ਇਸ ਕਰਕੇ ਪਹਿਲਾਂ ਬਣਾ ਲਈ ਸੀ, ਉਸ ਤੋਂ ਬਾਅਦ ਦਸ ਕੁ ਮਿੰਟ ਬਾਅਦ ਜਿਹੜੀ ਲਾਈਟ ਆ ਗਈ ਸੀ ਅਤੇ ਫਿਰ ਮੈਂ ਜਿਹੜੀ ਰੋਟੀ ਜਿਹੜੀ ਆਪਣੀ ਬਣਾ ਲਈ ਸੀਗੀ। ਅਤੇ ਬਾਕੀ ਹੁਣ ਦੇਖੋ ਹੈ ਨਾ, ਸਾਰਿਆਂ ਨੂੰ ਮਜ਼ਬੂਤ ਬਣਨ ਦੀ ਲੋੜ ਆ। ਅਤੇ ਦੇਖੋ ਤੁਸੀਂ ਨਿਊਜ਼ ਵਗੈਰਾ ਚੈਨਲ ਜਿਹੜੇ ਹੁੰਦੇ ਆ ਜ਼ਰੂਰ ਦੇਖਿਆ ਕਰੋ, ਕਿਉਂਕਿ ਨਿਊਜ਼ ਤੋਂ ਸਾਨੂੰ ਬਹੁਤ ਸਾਰੇ ਦੇਸ਼ ਦੀ ਜਾਣਕਾਰੀ ਸਾਨੂੰ ਮਿਲਦੀ ਰਹਿੰਦੀ ਹੈ ਵੀ ਆਪਣੇ ਦੇਸ਼ 'ਚ ਕੀ ਹੋਇਆ ਰਹਿੰਦਾ ਹੈ। ਮੈਨੂੰ ਤਾਂ ਬਹੁਤ ਜ਼ਿਆਦਾ ਇੰਟਰਸਟ ਆ। ਮੈਂ ਜਿੱਥੋਂ ਮੈਨੂੰ ਐਂ ਹੁੰਦਾ ਵੀ ਜਿੱਥੋਂ ਮੈਨੂੰ ਜਾਣਕਾਰੀ ਮਿਲੇ ਬਸ ਮੈਂ ਬਟੋਰ ਲਵਾਂ, ਕਿਉਂਕਿ ਮੇਰੀ ਨਾ ਅੰਦਰੋਂ ਇੱਛਾ ਹੁੰਦੀ ਹੈ ਹਰੇਕ ਚੀਜ਼ ਨੂੰ ਸਿੱਖਣ ਦੀ ਵੀ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੇ ਉਨੀ ਥੋੜ੍ਹੀ ਆ। ਇਸ ਕਰਕੇ ਨਿਊਜ਼ ਚੈਨਲ ਜ਼ਰੂਰ ਦੇਖਿਆ ਕਰੋ, ਉਹਨੂੰ ਉਹਦੇ ਤੋਂ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਜਾਣਕਾਰੀਆਂ ਮਿਲਦੀਆਂ ਰਹਿੰਦੀਆਂ। ਅਤੇ ਲਓ ਜੀ, ਇਹ ਗੱਲਾਂ ਤਾਂ ਚੱਲਦੀਆਂ ਹੀ ਰਹਿਣਗੀਆਂ ਹੈ ਨਾ। ਅਤੇ ਇੱਥੇ ਜੀ ਆਪਣਾ ਸਾਫ਼ ਸਫਾਈ ਦਾ ਕੰਮ ਹੋ ਚੁੱਕਿਆ ਸੀ ਅਤੇ ਇਹ ਨਾ ਆਪਣਾ ਮਨੀ ਪਲਾਂਟ ਲੈ ਕੇ ਆਂਦਾ ਸੀ ਨਿਮਰ ਦੇ ਪਾਪਾ ਨੇ, ਅਤੇ ਇਹ ਨਾ ਅਸੀਂ ਬੋਤਲ 'ਚ ਹੀ ਲਗਾਇਆ ਹੋਇਆ ਸੀ। ਸੁਣਿਆ ਕਿ ਜਿਹੜਾ ਮਨੀ ਪਲਾਂਟ ਹੁੰਦਾ ਨਾ, ਪਾਣੀ ਵਿੱਚ ਜ਼ਿਆਦਾ ਗਰੋ ਕਰਦਾ ਆ, ਇਸ ਕਰਕੇ ਅਸੀਂ ਇਹਨੂੰ ਬੋਟਲ ਵਿੱਚ ਹੀ ਰੱਖਿਆ ਦੋ ਤਿੰਨ ਦਿਨਾਂ ਵਾਸਤੇ, ਅਤੇ ਜਿਹੜਾ ਪਾਣੀ ਅਸੀਂ ਚੇਂਜ ਕਰ ਦਿੰਦੇ ਹੁੰਦੇ ਹਾਂ ਦੋ ਤਿੰਨ ਦਿਨਾਂ ਬਾਅਦ। ਅਤੇ ਵੈਸੇ ਇਹਨੂੰ ਮੈਂ ਕਿਚਨ ਵਿੱਚ ਰੱਖਿਆ ਹੋਇਆ ਅਤੇ ਰੱਖਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ ਆ। ਅਤੇ ਇਹ ਸੁੱਕਿਆ ਨਹੀਂ ਹੈਗਾ, ਇਹਦਾ ਮਤਲਬ ਇਹ ਹੈ ਕਿ ਵੀ ਇਹ ਪਾਣੀ ਵਿੱਚ ਜਿਹੜਾ ਗਰੋ ਕਰੂਗਾ। ਅਤੇ ਲੋ ਜੀ, ਹੁਣ ਮੇਰਾ ਸਾਰਾ ਕੰਮ ਨਿਬੜ ਚੁੱਕਿਆ ਸੀ ਔਰ ਨਾ ਨਿਮਰਤ
ਲਓ ਜੀ, ਨਿਮਰਤ ਆ ਗਈ ਸਕੂਲ ਚੋਂ। ਬੱਦਲ ਵੀ ਹੋ ਗਿਆ ਬਹੁਤ ਜ਼ਿਆਦਾ।
ਲੋ ਜੀ, ਬਹੁਤ ਜ਼ਿਆਦਾ ਬੱਦਲ ਹੋਇਆ ਪਿਆ ਸੀ ਅਤੇ ਹੁਣ ਨਾ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਕਣੀਆਂ ਵੀ ਸਟਾਰਟ ਹੋ ਗਈਆਂ ਸੀ ਇੱਥੇ, ਔਰ ਮੀਂਹ ਨਾ ਅੱਜ ਬਹੁਤ ਜ਼ਿਆਦਾ ਪਿਆ। ਤੁਹਾਨੂੰ ਅੱਗੇ ਚੱਲ ਕੇ ਜਿਹੜਾ ਦਿਖਾਉਂਦੀ ਹਾਂ। ਅਤੇ ਇੱਥੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈ ਰਹੀਆਂ ਸੀਗੀਆਂ ਅਤੇ ਬੱਦਲ ਨਾ ਬਹੁਤ ਜ਼ਿਆਦਾ ਜਿਹੜਾ ਕਾਲਾ ਹੋਇਆ ਪਿਆ ਸੀਗਾ। ਰੋਜ਼ ਹੀ ਮੀਂਹ ਦਾ ਜਿਹੜਾ ਮੌਸਮ ਆ ਬਣ ਜਾਂਦਾ ਆ। ਅਤੇ ਨਿਮਰਤ ਇੱਥੇ ਬੈਠੀ ਸੀਗੀ, ਮੈਂ ਇਹਨੂੰ ਸਵਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਨੂੰ ਐਂ ਸੀ ਵੀ ਚਲੋ ਇਹ ਸੋ ਜਾਵੇ, ਕਿਉਂਕਿ ਨਾ ਇਹ ਸ਼ਾਮ ਨੂੰ ਸੋ ਜਾਂਦੀ ਆ, ਉਸ ਤੋਂ ਬਾਅਦ ਨਾ ਇਹਦਾ ਟਾਈਮ ਟੇਬਲ ਜਿਹਾ ਜਿਹੜਾ ਖਰਾਬ ਹੋ ਜਾਂਦਾ ਆ, ਨਾ ਰੋਟੀ ਖਾਂਦਾ ਰਹਿੰਦਾ ਫਿਰ ਨਾ ਸੌਂਦਾ ਰਹਿੰਦਾ ਆ। ਪਰ ਇਹ ਬੈਠੀ ਬੈਠੀ ਜਿਹੜੇ ਮੀਂਹ ਦੇ ਨਜ਼ਾਰੇ ਲੈ ਰਹੀ ਸੀ, ਕਿਉਂਕਿ ਨਾ ਮੀਂਹ ਇੰਨਾ ਤੇਜ਼ ਸੀਗਾ, ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਹੁਤ ਤੇਜ਼ ਜਿਹੜਾ ਮੀਂਹ ਅੱਜ ਆਇਆ, ਜਿਹਦੇ ਕਰਕੇ ਨਾ ਕਾਫੀ ਜ਼ਿਆਦਾ ਜਿਹੜੀ ਠੰਡ ਹੋ ਗਈ ਸੀਗੀ।
ਕਿ ਮੰਮੀ ਪੈਂਦੇ ਤਾਜੀ ਦੇਖੋ ਗਾਣੇ।
ਲੋ ਜੀ, ਇੱਥੇ ਨਾ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੰਨੀ ਜ਼ਿਆਦਾ ਬਰਸਾਤ ਹੋਈ ਹੈ, ਹੈ ਨਾ, ਉਹਦੇ ਕਰਕੇ ਨਾ ਹਵਾ ਵਗੈਰਾ ਵੀ ਕਾਫੀ ਚੱਲ ਰਹੀ ਸੀ, ਜਿਹਦੇ ਕਰਕੇ ਨਾ ਕਾਫੀ ਜ਼ਿਆਦਾ ਵਿਹੜੇ 'ਚ ਖਲਾਰਾ ਪਿਆ ਹੋਇਆ ਸੀਗਾ। ਅਤੇ ਮੈਂ ਅੰਦਰੋਂ ਤਾਂ ਇੱਕ ਵਾਰੀ ਝਾੜੂ ਲਗਾ ਲਈ ਸੀਗੀ ਅਤੇ ਮੈਂ ਹੁਣ ਬਾਹਰੋਂ ਝਾੜੂ ਲਗਾ ਰਹੀ ਸੀਗੀ। ਔਰ ਨਾ ਦੁਪਹਿਰੇ ਨਿਮਰ ਦੇ ਪਾਪਾ ਇੰਨੇ ਜ਼ਿਆਦਾ ਭਿੱਜ ਕੇ ਆਏ, ਕਿਉਂਕਿ ਨਾ ਪਹਿਲਾਂ ਜਦੋਂ ਦੁਕਾਨ ਤੋਂ ਚੱਲੇ ਨਾ, ਉਦੋਂ ਮੀਂਹ ਇੰਨਾ ਹੈ ਨਹੀਂ ਸੀਗਾ। ਰਸਤੇ ਵਿੱਚ ਇੰਨਾ ਜ਼ਿਆਦਾ ਮੀਂਹ ਆ ਗਿਆ ਕਿ ਉਹ ਨਾ ਪੂਰੇ ਜਿਹੜੇ ਭਿੱਜ ਗਏ ਸੀਗੇ। ਅਤੇ ਹੁਣ ਆਪਣੇ ਕੱਪੜੇ ਆ ਜਿਹੜੇ ਚੇਂਜ ਕਰਕੇ ਉਹ ਗਏ ਆ, ਦੂਸਰੇ ਕੱਪੜੇ ਜਿਹੜੇ ਪਾ ਕੇ ਗਏ ਆ। ਮੈਨੂੰ ਐਸੀ ਮੈਂ ਝਾੜੂ ਝਾੜੂ ਜਿਹੜੀ ਲਗਾ ਲੈਂਦੀ ਹਾਂ, ਉਸ ਤੋਂ ਬਾਅਦ ਜਿਹੜੇ ਕੱਪੜੇ ਧੋਉਂਗੀ, ਕਿਉਂਕਿ ਨਾ ਟਾਈਮ ਬਹੁਤ ਜ਼ਿਆਦਾ ਹੋ ਗਿਆ। ਫਿਰ ਨਾ ਐਡੀਟਿੰਗ ਵਗੈਰਾ ਦਾ ਕੰਮ ਵੀ ਜਿਹੜਾ ਹੋ ਜਾਂਦਾ ਆ। ਦੇਖੋ, ਜਦੋਂ ਨਿਮਰਤ ਉੱਠੂਗੀ ਨਾ, ਫਿਰ ਮੈਨੂੰ ਉਹਦਾ ਹੋਮਵਰਕ ਵੀ ਕਰਾਉਣਾ ਅਤੇ ਇੱਕ ਹਾਊਸ ਵਾਈਫ ਹੋਣ ਦੇ ਨਾਤੇ ਨਾ ਬਹੁਤ ਸਾਰੇ ਜਿਹੜੇ ਫਰਜ਼ ਹੁੰਦੇ ਆ ਜਿਹੜੇ ਨਿਭਾਉਣੇ ਪੈਂਦੇ ਆ, ਹੈ ਨਾ। ਅਤੇ ਇੱਕ ਹਾਊਸ ਵਾਈਫ ਹੋਣਾ ਨਾ ਕੋਈ ਆਸਾਨ ਕੰਮ ਨਹੀਂ ਹੁੰਦਾ। ਬਹੁਤ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਸਾਨੂੰ ਇੱਕੋ ਵਾਰੀ 'ਚ ਜਿਹੜੀਆਂ ਨਿਭਾਉਣੀਆਂ ਪੈਂਦੀਆਂ ਆ। ਇੱਦਾਂ ਹੀ ਮੈਂ ਆਪਣੇ ਘਰ ਨੂੰ ਸੰਭਾਲਦੀ ਹਾਂ, ਬੱਚਿਆਂ ਨੂੰ ਸੰਭਾਲਦੀ ਹਾਂ, ਉਸ ਤੋਂ ਬਾਅਦ ਜਿਹੜਾ ਯੂਟਿਊਬ ਦਾ ਜਿਹੜਾ ਕੰਮ ਸਟਾਰਟ ਕੀਤਾ ਆ, ਉਹਨੂੰ ਵੀ ਜਿਹੜਾ ਮੈਂ ਬਖੂਬੀ ਨਿਭਾ ਰਹੀ ਹਾਂ। ਅਤੇ ਦੇਖੋ, ਸਾਰੀਆਂ ਚੀਜ਼ਾਂ ਕਰਨ ਦੀ ਆਪਣੇ 'ਚ ਕਾਬਲੀਅਤ ਜਿਹੜੀ ਹੋਣੀ ਚਾਹੀਦੀ ਆ, ਅਤੇ ਨਹੀਂ ਵੀ ਜੇ ਹੁੰਦੀ ਆ ਨਾ, ਤਾਂ ਉਹ ਆਪਾਂ ਨੂੰ ਸਿੱਖਣੀ ਚਾਹੀਦੀ ਹੈ ਕਿਤੇ ਨਾ ਕਿਤੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਬਹੁਤ ਕੁਛ ਸਿੱਖਣ ਨੂੰ ਜਿਹੜਾ ਮਿਲ, ਔਰ ਜਿੱਥੋਂ ਵੀ ਕੁਛ ਵੀ ਸਿੱਖਣ ਨੂੰ ਮਿਲਦਾ ਆ, ਸਾਨੂੰ ਸਿੱਖਣਾ ਚਾਹੀਦਾ ਆ। ਜਦੋਂ ਵੀ ਸਾਨੂੰ ਕੋਈ ਕਿਤੇ ਸਿੱਖਣ ਨੂੰ ਮਿਲਦਾ ਹੈ ਨਾ, ਉਸ ਚੀਜ਼ ਨੂੰ ਬਸ ਕੈਚ ਕਰ ਲਓ, ਤਾਂ ਕਿ ਆਪਣੀ ਕਦੇ ਨਾ ਕਦੇ ਉਹ ਜ਼ਿੰਦਗੀ ਵਿੱਚ ਜਿਹੜਾ ਕੰਮ ਆ ਜਾਂਦਾ ਆ। ਔਰ ਜੀ ਇੱਥੇ ਨਾ ਮੇਰੀ ਝਾੜੂ ਤਾਂ ਲੱਗ ਗਈ ਸੀ। ਉਸ ਤੋਂ ਬਾਅਦ ਨਾ ਥੋੜ੍ਹੇ ਜਿਹੇ ਕੱਪੜੇ ਸੀਗੇ। ਇੱਕ ਤਾਂ ਜਦੋਂ ਮੈਂ ਨਹਾ ਕੇ ਚੇਂਜ ਕੀਤੇ ਨਾ, ਉਸ ਤੋਂ ਬਾਅਦ ਧੁੱਪ ਕਾਫੀ ਹੋ ਗਈ ਸੀਗੀ ਅਤੇ ਮੈਂ ਉਹ ਧੋਤੇ ਨਹੀਂ ਸੀ ਇੱਕ, ਅਤੇ ਇਸ ਕਰਕੇ ਹੁਣ ਮੈਂ ਸੋਚਿਆ ਚਲੋ ਕੱਪੜੇ ਧੋ ਲੈਂਦੀ ਹਾਂ ਥੋੜ੍ਹੇ ਜਿਹੇ। ਕੁਛ ਤਾਂ ਨਿਮਰ ਦੇ ਪਾਪਾ ਦੇ ਜਿਹੜੇ ਗਿੱਲੇ ਹੋਏ ਸੀਗੇ ਉਹ ਵਾਲੇ, ਅਤੇ ਨਿਮਰਤ ਦੀ ਡਰੈਸ ਸੀਗੀ ਇੱਕ, ਜਿਹੜੇ ਮੇ ਮੇਰਾ ਸੀਗਾ, ਹੈ ਨਾ। ਮੈਂ ਸੋਚਿਆ ਲੱਗੇ ਹੱਥ ਇਹਨਾਂ ਨੂੰ ਵੀ ਜਿਹੜੀ ਧੋ ਲੈਂਦੀ ਹਾਂ, ਅਤੇ ਕੱਲ੍ਹ ਦੇ ਮੌਸਮ ਦਾ ਕੋਈ ਪਤਾ ਨਹੀਂ ਹੈਗਾ, ਕਿਉਂਕਿ ਜਿੰਨੇ ਕੱਪੜੇ ਥੋੜ੍ਹੇ ਹੁੰਦੇ ਨਾ, ਫਿਰ ਹੱਥ ਨਾਲ ਧੋਤੇ ਜਾਂਦੇ ਆ, ਅਤੇ ਜ਼ਿਆਦਾ ਕੱਪੜੇ ਹੋ ਜਾਂਦੇ ਆ, ਫਿਰ ਜਿਹੜੀ ਮਸ਼ੀਨ ਲਾਉਣੀ ਪੈਂਦੀ ਆ। ਇਸ ਕਰਕੇ ਮੈਂ ਸੋਚ ਰਹੀ ਸੀ ਮੈਂ ਨਾ ਆਪਦਾ ਕੰਮ, ਕੱਪੜਿਆਂ ਦਾ ਕੰਮ ਵੀ ਜਿਹੜਾ ਨਿਬੇੜ ਦਿੰਦੀ ਹਾਂ, ਕਿਉਂਕਿ ਨਿਮਰ ਦੀ ਡਰੈਸ ਤਾਂ ਦੇਖੋ ਕੰਪਲਸਰੀ ਧੋਣੀ ਸੀ। ਵੈਸੇ ਤਾਂ ਦੋ ਤਿੰਨ ਡਰੈਸਾਂ ਹੈਗੀਆਂ ਨੇ, ਫਿਰ ਵੀ ਮੈਂ ਨਾ ਜਿਹੜੀ ਧੋ ਹੀ ਦਿੰਦੀ ਹੁੰਦੀ ਹਾਂ ਵੀ ਚਲੋ ਕੋਈ ਨਹੀਂ, ਇਹ ਇੰਨੀ ਗੰ ਗੰਦੀ ਨਹੀਂ ਹੈਗੀ, ਚਲੋ ਸਰਫ ਵਿੱਚ ਜਿਹੜੀ ਖੰਗਾਲ ਦਿੰਦੀ ਹਾਂ ਅਤੇ ਉਸ ਤੋਂ ਬਾਅਦ ਜਿਹੜੀ ਸੁੱਕੀ ਜਾਊਗੀ। ਕਿਉਂਕਿ ਨਾ ਹੁਣ ਮੈਂ ਜਿਹੜੇ ਮਸ਼ੀਨ 'ਚ ਕੱਪੜੇ ਹੀ ਨਿਚੋੜ ਕੇ ਪਾਊਂਗੀ, ਕਿਉਂਕਿ ਨਾ ਹੁਣ ਤਾਂ ਦੇਖੋ ਮੌਸਮ ਜਿਹੜਾ ਖਰਾਬ ਹੀ ਲੱਗ ਰਿਹਾ ਆ। ਬਾਕੀ ਜੇ ਅੰਦਰ ਵੀ ਪਾਉਣੇ ਪੈ ਗਏ ਨਾ, ਫਿਰ ਉਹ ਨਿਚੜਦੇ ਨਹੀਂ ਹੈਗੇ, ਅਤੇ ਜਦੋਂ ਮਸ਼ੀਨ ਵਿੱਚ ਨਿਚੋੜੇ ਹੁੰਦੇ ਆ ਨਾ, ਫਿਰ ਜਲਦੀ ਜਿਹੜੀ ਹਵਾ ਨਾਲ ਜਿਹੜੇ ਸੁੱਕ ਜਾਂਦੇ ਆ।
ਔਰ ਨਾ ਜੀ ਇਹਦੇ ਨਾਲ ਹੀ ਮੈਂ ਆਪਣੇ ਵਲੋਗ the we and ਕਰੂੰਗੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਹੁਣ ਐਡੀਟਿੰਗ ਵੀ ਕਰਦੀ ਹਾਂ, ਇਸ ਕਰਕੇ ਨਾ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਟਾਈਮ ਲੱਗ ਜਾਂਦਾ ਆ ਅਤੇ ਹੋਰ ਵੀ ਜਿਹੜੇ ਸ਼ਾਮ ਦੇ ਈਵਨਿੰਗ ਟਾਈਮ ਦੇ ਕੰਮ ਆ, ਉਹ ਵੀ ਬਹੁਤ ਸਾਰੇ ਹੋ ਜਾਂਦੇ ਆ। ਇਸ ਕਰਕੇ ਮੈਂ ਆਪਣੇ ਵਲੋਗ ਦਾ ਇੱਥੇ ਹੀ ਜਿਹੜਾ ਐਂਡ ਕਰਦੀ ਹਾਂ ਔਰ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਹੋਊਗੀ ਤਾਂ ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮੈਂ ਹਰ ਵਾਰੀ ਕਹਿੰਦੀ ਹੁੰਦੀ ਹਾਂ ਕਿ ਤੁਹਾਡੇ ਕਮੈਂਟ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਦਿੰਦੇ ਆ ਅਗਲਾ ਵਲੋਗ ਬਣਾਉਣ ਵਾਸਤੇ, ਹੈ ਨਾ? ਅਤੇ ਇਸ ਕਰਕੇ ਤੁਸੀਂ ਮੈਨੂੰ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਮੇਰੇ ਵਲੋਗ ਆ ਕਿਹੋ ਜਿਹੇ ਲੱਗਦੇ ਆ। ਔਰ ਨਾਲ ਹੀ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਔਰ ਨਾ ਹੁਣ ਮਿਲੂੰਗੀ ਮੈਂ ਤੁਹਾਨੂੰ ਇੱਕ ਸੋਹਣੇ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ।